ਅੱਜ ਦੀ ਜੋ ਇਹ ਨੌਜਵਾਨ ਜਿਹੜੇ ਭੰਗ ਵੱਢ ਰਿਹਾ ਇੱਥੇ ਪਿੰਡ ਦੇ ਵਿੱਚ, ਜਿੰਨੀ ਵੀ ਇਹ ਬੂਟੀ ਆ ਭੰਗ, ਉਹ ਸਾਰੇ ਨੌਜਵਾਨਾਂ ਦੇ ਨਾਲ ਸਹਿਯੋਗ ਦੇ ਨਾਲ ਪੂਰੇ ਪਿੰਡ ਦੇ ਵਿੱਚੋਂ ਜਿਹੜਾ ਇਸ ਭੰਗ ਦਾ ਸਫਾਇਆ ਕੀਤਾ ਗਿਆ ਵਾ। ਔਰ ਸਕੂਲ ਦੇ ਵਿੱਚ, ਸੜਕ ਦੇ ਉੱਤੇ, ਜਿੰਨੀ ਵੀ ਪਿੰਡ ਨੂੰ ਮੇਨ ਗੇਟ ਤੋਂ ਲੈ ਕੇ ਜਿਹੜੀ ਇਹ ਭੰਗ ਆ, ਜਿਹੜੀ ਇਹ ਨੌਜਵਾਨ ਸਾਰੇ ਰਲ ਕੇ ਪਿੰਡ ਦੇ ਜਿਹੜੇ ਵੱਢ ਰਹੇ ਆ। ਔਰ ਇਹ ਜਿਹੜੀ ਭੰਗ ਆ, ਇਹਦੇ ਨਾਲ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਜਾਣੀ ਕਿ ਜਿੱਦਾਂ ਮੰਨ ਲਓ ਵੀ ਖਤਰੇ ਵਾਲੀ ਗੱਲ ਹੈ, ਕਿਉਂਕਿ ਨੌਜਵਾਨ ਜਿਹੜੇ ਇਹ ਨਸ਼ਾ ਜਿਹੜਾ ਭੰਗ ਦਾ ਜਿਹੜਾ ਫ੍ਰੀ ਦਾ ਹੈ, ਉਹ ਇਹ ਕਰਦੇ ਆ। ਔਰ ਮੈਂ ਨਾਲ ਹੀ ਇਹ ਖੁਸ਼ੀ ਦੀ ਗੱਲ ਵੀ ਕਰੂੰਗਾ ਕਿ ਮੇਰੇ ਪਿੰਡ ਮਹੇੜੂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਨੌਜਵਾਨ ਜਿਹੜਾ ਉਹ ਨਸ਼ਾ ਨਹੀਂ ਕਰਦਾ। ਸਾਰੇ ਮੁੰਡੇ ਜਿਹੜੇ ਗੇਮ ਦੇ ਨਾਲ ਪ੍ਰੇਰਿਤ ਆ। ਤੁਸੀਂ ਦੇਖ ਵੀ ਲਓ ਕਿ ਕੋਈ 200 ਦੇ ਕਰੀਬ ਜਿਹੜਾ 150 ਦੇ ਕਰੀਬ ਬੱਚੇ ਜਿਹੜੇ ਆ ਗਰਾਊਂਡ ਦੇ ਵਿੱਚ ਖੇਡ ਰਹੇ ਆ। ਔਰ ਮੈਂ ਆਸ ਕਰਦਾ ਵਾਂ ਆਪਣੇ ਪਿੰਡ ਦੀ ਨੌਜਵਾਨਾਂ ਤੋਂ ਕਿ ਉਹ ਅੱਗੇ ਵੀ ਇਹ ਜਿਹੜੀ ਇਹ ਭੰਗ ਹੈ ਜਿਹੜੀ ਉਹ ਇੱਥੇ ਪਿੰਡ ਦੇ ਵਿੱਚ ਜਿਹੜੀ ਇਹ ਬੂਟੀ ਇਹ ਹੋਣ ਨਹੀਂ ਦੇਣਗੇ। ਔਰ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਦੇ ਪਿੰਡ ਦੇ ਵਿੱਚੋਂ ਜਿਹੜੀ ਇਹ ਭੰਗ ਦੀ ਬੂਟੀ ਆ, ਇੱਕ ਵੀ ਬੂਟਾ ਜਿਹੜਾ ਪਿੰਡ ਦੇ ਵਿੱਚ ਨਹੀਂ ਰਹਿਣ ਦਿਆ ਕਰਾਂਗੇ। ਇਸੇ ਹੀ ਤਰ੍ਹਾਂ ਦੂਸਰੇ ਵੀ ਪਿੰਡਾਂ ਵਾਲੇ, ਦੂਸਰੇ ਵੀ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਦੇ ਆਪਦੇ ਪਿੰਡ ਦੇ ਵਿੱਚੋਂ ਇਹ ਉਪਰਾਲਾ ਕਰਨ। ਧੰਨਵਾਦ।
ਸਾਬੀ ਜੀ, ਇਹ ਜਿਹੜੀ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ ਹੈ ਜੀ?
ਇਹ ਪ੍ਰੇਰਨਾ ਜੀ ਜਿਹੜੀ ਹੈਗੀ ਆ, ਬਚਪਨ ਤੋਂ ਹੀ ਜਿੱਦਾਂ ਸੰਗਠਨ ਦੇ ਨਾਲ ਜੁੜੇ ਆ ਔਰ ਜਿੰਨੇ ਵੀ ਦੋਸਤ ਮਿੱਤਰ ਮਿਲੇ ਆ, ਅੱਜ ਤੱਕ ਕੋਈ ਵੀ ਨਸ਼ੇ ਤੋਂ ਨਸ਼ਾ ਨਹੀਂ ਕਰਦਾ ਹੈਗਾ। ਸਾਰੀ ਜਿੰਨੀ ਵੀ ਸੁਸਾਇਟੀ ਹੈ ਜਿਹੜੀ ਸਾਰੀ, ਉਹਦੇ ਨਾਲ ਹੀ, ਉਹ ਤੋਂ ਹੀ ਪ੍ਰੇਰਨਾ ਮਿਲੀ ਵੀ ਜਿਹੜਾ ਨਸ਼ਾ ਜਿਹੜਾ ਉਹ ਇੱਕ ਬਹੁਤ ਹੀ ਜ਼ਿਆਦਾ ਕੱਲੀ ਵਾਲਮੀਕੀ ਸਮਾਜ ਨੂੰ ਨਹੀਂ, ਮੇਰੇ ਸਮਾਜ ਨੂੰ ਨਹੀਂ, ਹਰੇਕ ਸਮਾਜ ਦੇ ਵਿੱਚ ਜਾਣੀ ਕਿ ਬਹੁਤ ਹੀ ਜ਼ਿਆਦਾ ਮਾੜੀ ਗੱਲ ਆ। ਔਰ ਮੈਂ ਸਮਝਦਾ ਵਾਂ ਕਿ ਇਹ ਜਿਹੜਾ ਨਸ਼ਾ ਵਾ, ਜਿਹੜੀ ਇਹ ਬੂਟੀ ਆ, ਇਹ ਫ੍ਰੀ ਦੀ ਆ। ਸਰਕਾਰ ਨੇ ਕਾਫੀ ਕੁਛ ਇਹਦੇ ਲਈ ਕਦਮ ਚੁੱਕੇ ਆ। ਔਰ ਮੈਂ ਚਾਹੁੰਦਾ ਕਿ ਇਹ ਜਿਹੜੀ ਭੰਗ ਆ, ਜਿਹੜੀ ਇਹ ਫ੍ਰੀ ਦਾ ਨਸ਼ਾ, ਇਹ ਵੀ ਪਿੰਡਾਂ ਦੀਆਂ ਪੰਚਾਇਤਾਂ, ਸਭਾ ਸੁਸਾਇਟੀਆਂ ਇਹ ਰਲ ਕੇ ਇਸ ਨੂੰ ਪ੍ਰਣ ਕਰਨ। ਔਰ ਸਰਕਾਰ ਵੱਲੋਂ ਵੀ ਇਹਦੇ ਸੰਬੰਧ ਵਿੱਚ ਨੋਟੀਫਿਕੇਸ਼ਨ ਜਿਹੜੀ ਜਾਰੀ ਕਰ ਦਿੱਤਾ ਗਿਆ ਵੀ ਭੰਗ ਜਿਹੜੀ ਆ ਇੱਕ ਘਾਹ ਵਾ, ਕੋਈ ਗਾਜਰ ਬੂਟੀ ਜਿਹੀ ਜਿਹੜੀ ਉਹ ਹੁੰਦੀ ਆ ਔਰ ਭੰਗ ਆ, ਇਹਦੇ ਸੰਬੰਧੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ। ਮੈਂ ਸਮਝਦਾ ਕਿ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਭਾ ਸੁਸਾਇਟੀਆਂ ਨੂੰ, ਜਿੰਨੇ ਵੀ ਸੰਗਠਨ ਆ ਉਹ ਸਾਰੇ ਰਲ ਕੇ, ਸਾਰੇ ਨੌਜਵਾਨ ਇਹਨੂੰ ਆਪਣੇ ਤੌਰ ਤੇ ਜਾਣੀ ਕਿ ਜਿੱਦਾਂ ਮਤਲਬ ਆਪ ਖਤਮ ਕਰਨ।
ਸਾਬੀ ਜੀ, ਨੌਜਵਾਨਾਂ ਲਈ ਕੋਈ ਸੰਦੇਸ਼?
ਨੌਜਵਾਨਾਂ ਲਈ ਇਹੀ ਸੰਦੇਸ਼ ਆ ਵੀ ਜਿਹੜੇ ਨਸ਼ਿਆਂ ਤੋਂ ਰਹਿਤ ਰਹਿਣ, ਤਾਂ ਜੋ ਆਉਣ ਵਾਲੀ ਪੀੜ੍ਹੀ ਲਈ ਅੱਜ ਦਾ ਜੋ ਮਾਹੌਲ ਚੱਲਦਾ ਵਾ ਉਸ ਨੂੰ।
ਹਾਂਜੀ ਸਰ। ਸਰ, ਨੌਜਵਾਨਾਂ ਲਈ ਕੋਈ ਸੰਦੇਸ਼ ਜੀ?
ਮੈਂ ਚਾਹੁੰਦਾ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਚੱਲ ਰਿਹਾ ਔਰ ਨਾਲ ਹੀ ਜੋ ਅੱਜ ਦੇ ਨੌਜਵਾਨਾਂ ਦੀ ਕੰਡੀਸ਼ਨ ਹੈ ਨਸ਼ੇ ਪ੍ਰਤੀ, ਉਹ ਹਰੇਕ ਪਿੰਡ ਦੇ ਵਿੱਚ ਦੋ ਚਾਰ, ਦੋ ਚਾਰ, ਉਹਨਾਂ ਤੋਂ ਨਾਲ ਹੀ ਅੱਗੇ ਜਿਹੜਾ ਇਹ ਨਸ਼ਾ ਜਿਹੜੇ ਕਰ ਰਹੇ ਨੌਜਵਾਨ। ਔਰ ਮੈਂ ਸਮਝਦਾ ਕਿ ਅੱਜ ਦੇ ਸਮਾਜ ਵਿੱਚ ਨੌਜਵਾਨਾਂ ਨੂੰ ਚਾਹੀਦਾ ਵੀ ਜਿਹੜੀ ਗਾਂਹ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਜਿਹੜੀ ਚੱਲ ਰਹੀ ਟਰਮ ਆ, ਉਹਦੇ ਵਿੱਚ ਨਸ਼ਾ ਜਿਹੜਾ ਬਿਲਕੁਲ ਬੰਦ ਹੋਣਾ ਚਾਹੀਦਾ ਔਰ ਹਰੇਕ ਪਰਿਵਾਰ ਨੂੰ, ਹਰੇਕ ਨੌਜਵਾਨ ਨੂੰ ਇਹਦਾ ਪ੍ਰਣ ਕਰਨਾ ਚਾਹੀਦਾ ਕਿ ਆਪਣੇ ਆਲੇ ਦੁਆਲੇ ਔਰ ਜਿੱਥੇ ਵੀ ਕਿਤੇ ਨਸ਼ਾ ਵਿਕਦਾ ਜਾਂ ਕੋਈ ਖਾਂਦਾ ਵਾ, ਉਹਦੀ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਇਤਲਾਹ ਦੇਣੀ ਚਾਹੀਦੀ ਆ ਔਰ ਬਿਲਕੁਲ ਨਿਡਰ ਹੋ ਕੇ ਇਹਦੀ ਇਤਲਾਹ ਜਿਹੜੀ ਆ ਪੁਲਿਸ ਨੂੰ ਦੇਣੀ ਚਾਹੀਦੀ ਆ, ਕਿਉਂਕਿ ਸਮਾਜ ਦੇ ਵਿੱਚੋਂ ਜੇ ਅਸੀਂ ਦੱਸਾਂਗੇ ਨਾ ਕਿਸੇ ਨੂੰ ਵੀ ਇਹ ਨਸ਼ਾ ਕਿਸ ਤਰ੍ਹਾਂ ਮੁੱਕੇਗਾ, ਇਸ ਤਰ੍ਹਾਂ ਇਹਦਾ ਖਾਤਮਾ ਨਹੀਂ ਹੋਣਾਗਾ। ਔਰ ਜਿਹੜੀ ਨਸ਼ਾ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ ਚਲਾਈ ਆ, ਉਹ ਦੇਰ ਆਏ ਦਰੁਸਤ ਵਾਲੀ ਗੱਲ ਆ ਵੀ ਅੱਜ ਜਿੰਨੇ ਵਧੀਆ ਤਰੀਕੇ ਨਾਲ ਪੁਲਿਸ ਇਹਨਾਂ ਤਸਕਰਾਂ ਨੂੰ ਨੱਥ ਪਾ ਰਹੀ ਆ, ਮੈਂ ਸਮਝਦਾ ਉਹਦੇ ਨਾਲ ਬਿਲਕੁਲ ਹੀ ਪੰਜਾਬ ਦਾ ਜਿਹੜਾ ਨਸ਼ਿਆਂ ਦੇ ਵਿੱਚੋਂ ਸਫਾਇਆ ਹੋ ਜਾਣਾ। ਜਿਸ ਤਰ੍ਹਾਂ ਦੀ ਮੁਹਿੰਮ ਆ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਉਹਦੇ ਵਿੱਚ ਰੋਜ਼ ਸੁਣਨ ਨੂੰ ਮਿਲਦਾ ਕਿ ਕਿਸੇ ਨਾ ਕਿਸੇ ਥਾਣੇ ਦੇ ਵਿੱਚ 2, 4, 5, 10 ਮੁਕੱਦਮੇ ਜਿਹੜੇ ਦਰਜ ਹੋਏ ਆ। ਔਰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਸਰਕਾਰ ਨੇ ਇਹ ਪਹਿਲ ਕਦਮੀ ਕੀਤੀ ਆ ਔਰ ਅਸੀਂ ਆਪਣੀ ਨੌਜਵਾਨ ਸਭਾ ਵੱਲੋਂ ਔਰ ਪਿੰਡ ਵੱਲੋਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਹ ਮੁਹਿੰਮ ਨੂੰ ਨੇਪਰੇ